Parliamentary budget officer ਦੇ ਵੱਲੋਂ ਫਿਸਕਲ ਸਸਟੇਨੇਬਿਲਟੀ ਨੂੰ ਲੈ ਕੇ ਆਪਣੀ ਇੱਕ ਰਿਪੋਰਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਆਖਿਆ ਕਿ ਫੈਡਰਲ ਸਰਕਾਰ ਤੇ ਪ੍ਰੋਵਿੰਸ਼ੀਅਲ ਸਰਕਾਰਾਂ ਫਿਸਕਲ ਤੌਰ ਤੇ ਠੀਕ ਦਿਖਾਈ ਦੇ ਰਹੀਆਂ ਨੇ ਤੇ ਭਵਿੱਖ ਦੇ ਵਿੱਚ ਆਪਣੇ ਖਰਚੇ ਘਟਾਉਣ ਜਾਂ ਫਿਰ ਟੈਕਸ ਵਧਾਉਣ ਦੀ ਜ਼ਰੂਰਤ ਪੈ ਸਕਦੀ ਹੈ। Parliamentary budget ਆਫੀਸਰ ਜੋਇਸ ਕਰੋਕਸ ਦੇ ਆਫਿਸ ਦੇ ਵੱਲੋਂ ਇੱਕ ਰਿਪੋਰਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਆਖਿਆ ਕਿ ਫੈਡਰਲ ਸਰਕਾਰ ਦੋ ਹਜ਼ਾਰ ਅਠਾਨਵੇਂ ਤੱਕ ਹਰ ਸਾਲ ਆਪਣੀ ਸਪੈਂਡਿੰਗ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਦਾ ਵਾਧਾ ਕਰ ਸਕਦੀ ਹੈ, ਜਿਸ ਦੇ ਨਾਲ ਸਸਟੇਨੇਬਿਲਟੀ ਬਣੀ ਰਹੇਗੀ। ਉਹਨਾਂ ਆਖਿਆ ਕਿ ਜਾਂ ਤਾਂ ਟੈਕਸਾਂ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਫਿਸਕਲ ਤੌਰ ਤੇ ਸਸਟੇਨੇਬਲ ਰਿਹਾ ਜਾ ਸਕਦਾ ਹੈ। ਇਸ ਸਾਲ ਦੀ ਫਿਸਕਲ ਸਸਟੇਨੇਬਿਲਟੀ ਰਿਪੋਰਟ ਅਨੁਸਾਰ ਕਿ ਸਮੁੱਚੇ ਤੌਰ ਤੇ ਕੈਨੇਡਾ ਦੀਆਂ ਪ੍ਰੋਵਿੰਸ਼ੀਅਲ ਸਰਕਾਰਾਂ ਸਸਟੇਨੇਬਲ ਹਨ, ਪਰ ਉਸੇ ਦੌਰਾਨ ਸਮੂਹਿਕ ਤੌਰ ਤੇ ਫੰਡਿੰਗ ਨਹੀਂ ਵਧਾ ਸਕਦੀਆਂ ਤੇ ਨਾ ਹੀ ਟੈਕਸਾਂ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਕੁਝ ਪ੍ਰੋਵਿੰਸਾਂ ਜਿਵੇਂ ਕਿ ਕਿਊਬਿਕ, ਸਸਕੈਚਵਨ, ਅੰਟਾਰੀਓ ਅਤੇ ਨੋਵਾ ਸਕੋਸ਼ੀਆ ਕੋਲ ਖਰਚੇ ਵਧਾਉਣ ਜਾਂ ਟੈਕਸਾਂ 'ਚ ਕਟੌਤੀ ਕਰਨ ਦੀ ਥੋੜ੍ਹੀ ਸਪੇਸ ਜ਼ਰੂਰ ਹੈ, ਪਰ ਰਿਪੋਰਟ ਅਨੁਸਾਰ ਅਲਬਰਟਾ ਦੀ ਇਕੋਨਮੀ ਸਥਿਰ ਰਹਿੰਦੀ ਹੈ, ਪਰ ਇਸ ਵਿੱਚ ਅੱਗੇ ਖੜੋਤ ਆ ਸਕਦੀ ਹੈ, ਜਿਸ ਦੇ ਨਾਲ ਵੱਡੇ ਸੰਕਟ ਖੜ੍ਹੇ ਹੋਣਗੇ। ਹਾਲਾਂਕਿ ਦੋ ਹਜ਼ਾਰ ਅਠਾਨਵੇਂ ਤੱਕ ਸਥਿਰ ਰਹਿਣ ਦੇ ਯੋਗ ਲਈ ਬਾਕੀ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਨੂੰ ਟੈਕਸ ਵਧਾਉਣ ਦੀ ਲੋੜ ਹੋਏਗੀ ਜਾਂ ਫਿਰ ਖਰਚਿਆਂ ਦੇ ਵਿੱਚ ਕਟੌਤੀ ਕਰਨੀ ਪਏਗੀ। ਇਸ ਰਿਪੋਰਟ ਦਾ ਮਕਸਦ ਇਹੀ ਹੈ ਕਿ ਇਕੋਨਮੀ ਵਿੱਚ ਵਾਧਾ ਅਤੇ ਜ਼ਿਆਦਾ ਉਸ ਤਰ੍ਹਾਂ ਦਾ ਕਰਜ਼ਾ ਚੁੱਕਣ ਤੋਂ ਬਚਿਆ ਜਾਵੇ, ਜਿਸ ਦੇ ਨਾਲ ਸਸਟੇਨੇਬਿਲਟੀ ਖਤਰੇ 'ਚ ਆ ਸਕਦੀ ਹੈ ਅਤੇ ਇਸ ਦੇ ਲਈ ਕਿਹੜੀਆਂ ਤਬਦੀਲੀਆਂ ਦੀ ਜ਼ਰੂਰਤ ਹੈ, ਉਸ ਬਾਰੇ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ। ਫਿਸਕਲ ਗੈਪ ਦੇ ਬਾਰੇ ਕਿਹਾ ਗਿਆ ਹੈ ਕਿ ਕਿਊਬਿਕ ਪ੍ਰੋਵਿੰਸ ਨੂੰ ਆਪਣੀ ਸਪੈਂਡਿੰਗ ਇੱਕ ਪੁਆਇੰਟ ਚਾਰ ਪਰਸੈਂਟ ਘਟਾਉਣੀ ਪਏਗੀ, ਭਾਵ ਕਿ ਜੀ ਡੀ ਪੀ ਦਾ ਅੱਠ ਪੁਆਇੰਟ ਦੋ ਬਿਲੀਅਨ ਡਾਲਰ ਦਾ ਕੱਟ ਲਗਾਉਣਾ ਪਏਗਾ। ਇਸ ਦੇ ਲਈ ਟੈਕਸਾਂ ਦੇ ਵਿੱਚ ਵਾਧਾ ਕਰਕੇ ਵੀ ਹੋ ਸਕਦਾ ਹੈ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਇਸ ਨੂੰ ਸਪੈਂਡਿੰਗ ਦੇ ਵਿੱਚ ਸੱਤ ਪੁਆਇੰਟ ਛੇ ਬਿਲੀਅਨ ਡਾਲਰ ਦਾ ਕੱਟ ਲਗਾਉਣਾ ਪਏਗਾ ਜਾਂ ਫਿਰ ਟੈਕਸ ਇਨਕਰੀਜ਼ ਕਰਨੇ ਪੈਣਗੇ, ਜੋ ਕਿ ਇਸ ਦੀ ਜੀ ਡੀ ਪੀ ਦਾ ਇੱਕ ਪੁਆਇੰਟ ਅੱਠ ਪਰਸੈਂਟ ਬਣੇਗਾ। ਓਨਟਾਰੀਓ ਦੇ ਕੋਲੇ ਐਕਸਟਰਾ ਫਿਸਕਲ ਰੂਮ ਹੈ, ਜੋ ਕਿ ਤਿੰਨ ਪੁਆਇੰਟ ਚਾਰ ਬਿਲੀਅਨ ਡਾਲਰ ਦਾ ਹੈ ਤੇ ਪੁਆਇੰਟ ਤਿੰਨ ਪਰਸੈਂਟ ਇਸ ਦੀ ਜੀ ਡੀ ਪੀ ਦਾ ਬਣਦਾ ਗਾ। ਦੂਜੇ ਪਾਸੇ ਸਸਕੈਚਵਨ, ਜੋ ਕਿ ਲੰਮੇ ਸਮੇਂ ਤੋਂ ਸਸਟੇਨੇਬਲ ਰਿਹਾ, ਪਰ ਇਸ ਨੂੰ ਸੱਤ ਸੌ ਮਿਲੀਅਨ ਡਾਲਰ ਪੁਆਇੰਟ ਛੇ ਪਰਸੈਂਟ, ਨੋਵਾ ਸਕੋਸ਼ੀਆ ਨੂੰ ਦੋ ਸੌ ਮਿਲੀਅਨ ਡਾਲਰ ਦੀ ਸਪੈਂਡਿੰਗ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਪਏਗੀ। ਦੂਜੇ ਪਾਸੇ ਜਿਹੜੀਆਂ ਪ੍ਰੋਵਿੰਸਾਂ ਲੌਂਗ ਟਰਮ ਫਿਸਕਲ ਪ੍ਰੋਜੈਕਸ਼ਨਸ ਦੇ ਉਲਟ ਅੰਕੜੇ ਦੇ ਸਕਦੀਆਂ ਨੇ, ਉਸ ਦੇ ਵਿੱਚ ਅਲਬਰਟਾ ਵੀ ਸ਼ਾਮਲ ਹੈ, ਪਰ ਦੂਜੇ ਪਾਸੇ ਪ੍ਰੋਵਿੰਸਾਂ ਨੂੰ ਇਹੀ ਸਲਾਹ ਦਿੱਤੀ ਗਈ ਹੈ ਕਿ ਭਵਿੱਖ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਟੈਕਸਾਂ ਦੇ ਵਿੱਚ ਵਾਧਾ ਕਰਨਾ ਪਏਗਾ ਜਾਂ ਫਿਰ ਖਰਚਿਆਂ ਤੇ ਕੰਟਰੋਲ ਦੀ ਜ਼ਰੂਰਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।